ਨਮਸਕਾਰ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮੁੱਖ ਮੰਤਰੀ ਸਿਹਤ ਯੋਜਨਾ ਦੇ ਜੋ ਦਸ ਲੱਖ ਮੁਫਤ ਇਲਾਜ ਵਾਲੇ ਜੋ ਕਾਰਡ ਬਣ ਰਹੇ ਹਨ, ਉਹ ਕਿਸ ਤਰ੍ਹਾਂ ਬਣਨਗੇ, ਉਹਦੇ ਪ੍ਰੋਪਰ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਹੜੇ ਕਿਹੜੇ ਸਟੇਜ ਹੋਣਗੇ, ਕਿੱਦਾਂ ਕਿੱਦਾਂ ਤੁਹਾਨੂੰ ਅਪਲਾਈ ਕਰਨਾ ਹੋਵੇਗਾ ਅਤੇ ਕਾਰਡ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਮਿਲੇਗਾ, ਅਤੇ ਇਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਇਹ ਕਾਰਡ ਬਣਾਉਣ ਤੋਂ ਪਹਿਲਾਂ ਤੁਹਾਡੇ ਕੋਲ ਵੋਟਰ ਕਾਰਡ ਹੋਣਾ ਜ਼ਰੂਰੀ ਹੈ ਅਤੇ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਤੁਹਾਡਾ ਨਾਮ, father name, date of birth, ਇਹ ਚੀਜ਼ਾਂ ਜ਼ਰੂਰ ਮੈਚ ਕਰਦੀਆਂ ਹੋਣੀਆਂ ਚਾਹੀਦੀਆਂ। ਇਹ ਤੁਸੀਂ ਕਰੈਕਸ਼ਨ ਪਹਿਲਾਂ ਹੀ ਕਰਵਾ ਕੇ ਰੱਖਣੀ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਆਫੀਸ਼ੀਅਲੀ ਜੋ ਪੋਰਟਲ ਹੈ, ਉਹਦੇ 'ਤੇ ਅਸੀਂ ਲੌਗਇਨ ਕਰਦੇ ਹਾਂ, ਵਿਜਿਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਟਾਈਪ ਕਰਨਾ ਹੈ S H A dot Punjab. ਇਹ ਜੋ ਫਸਟ ਵਾਲਾ ਲਿੰਕ ਹੈ, ਇੱਥੇ ਕਲਿੱਕ ਕਰਾਂਗੇ। ਇਸ ਜੋ ਲਿੰਕ ਨੂੰ ਹੈ ਅਸੀਂ ਓਪਨ ਕਰ ਲਵਾਂਗੇ। ਓਪਨ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਸ਼ੋ ਹੋਵੇਗਾ। ਇੱਥੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਇਸ ਵੈਬਸਾਈਟ 'ਤੇ, ਤੁਸੀਂ ਚੈੱਕ ਕਰ ਸਕਦੇ ਹੋ। ਮੁੱਖ ਮੰਤਰੀ ਸਿਹਤ ਯੋਜਨਾ। ਥੋੜ੍ਹਾ ਇਸ ਪੇਜ ਨੂੰ ਸਕਰੋਲ ਡਾਊਨ ਕਰਾਂਗੇ। ਇਹ ਇਹਦੇ ਕੀ ਫੀਚਰ ਦੱਸੇ ਹੋਏ ਹਨ, ਇਹ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਕਿ ਤੁਹਾਡਾ ਇਹ ਕਾਰਡ ਕਿਸ ਤਰ੍ਹਾਂ ਜੋ ਹੈ ਬਣੇਗਾ, ਅਪਲਾਈ ਕਿਸ ਤਰ੍ਹਾਂ ਹੋਏਗਾ। ਸਭ ਤੋਂ ਪਹਿਲਾਂ ਇਹਨਾਂ ਨੇ ਦੱਸਿਆ ਹੈ, ਸਰਕਾਰੀ ਨੁਮਾਇੰਦਾ ਸਿਹਤ ਮਿੱਤਰ ਘਰ ਆ ਕੇ ਰਜਿਸਟ੍ਰੇਸ਼ਨ ਕਰੇਗਾ। ਸਰਕਾਰ ਦੁਆਰਾ ਇੱਕ ਪਰਸਨ ਜੋ ਹੈ ਅਪੁਆਇੰਟ ਕੀਤਾ ਜਾਵੇਗਾ, ਉਹ ਤੁਹਾਡੇ ਘਰ ਵਿਜਿਟ ਕਰੇਗਾ ਅਤੇ ਤੁਹਾਡੀ ਜੋ ਫੈਮਿਲੀ ਦੇ ਹੈ, ਤੁਸੀਂ ਆਪਣੇ ਵੋਟਰ ਕਾਰਡ ਹੈ ਉਹਨਾਂ ਨੂੰ ਦੇਵੋਗੇ ਅਤੇ ਉਹ ਤੁਹਾਡੀ ਜੋ I D ਹੈ ਮੈਂਬਰ ਦੀ, ਉਹ ਕ੍ਰੀਏਟ ਕਰ ਦੇਵੇਗਾ। ਕ੍ਰੀਏਟ ਕਰਨ ਤੋਂ ਬਾਅਦ ਤੁਹਾਨੂੰ ਇੱਕ ਸਲਿੱਪ ਦਿੱਤੀ ਜਾਵੇਗੀ, ਉਹ ਵੀ ਤੁਹਾਨੂੰ ਲਾਸਟ 'ਤੇ ਦੱਸਦੇ ਹਾਂ ਕਿਸ ਤਰ੍ਹਾਂ ਮਤਲਬ ਕਿ ਸਲਿੱਪ ਸਲਿੱਪ ਹੋਵੇਗੀ ਉਹ। ਅਤੇ ਉਹ ਤੁਹਾਨੂੰ ਨਜ਼ਦੀਕੀ ਸੀ ਐਸ ਸੀ ਕੇਂਦਰ 'ਤੇ ਉਹ ਜੋ ਸਲਿੱਪ ਆਏਗੀ, ਉਹ ਤੁਹਾਨੂੰ ਨੀਅਰ ਬਾਏ ਜੋ ਸੀ ਐਸ ਸੀ ਕੇਂਦਰ ਹੈ, ਉੱਥੇ ਤੁਹਾਨੂੰ ਲੈ ਕੇ ਜਾਣਾ ਪਵੇਗਾ ਅਤੇ ਜੋ ਫੈਮਿਲੀ ਦੇ ਮੈਂਬਰ ਹੈਗੇ ਉਹਨਾਂ ਦਾ ਵੋਟਰ ਕਾਰਡ ਅਤੇ Aadhaar card, beneficiary Aadhaar card, voter card ਲੈ ਕੇ ਜਾਣਾ ਹੋਵੇਗਾ। ਅਤੇ ਉਹ ਸਲਿੱਪ ਬਾਰੇ ਵੀ ਡਿਸਕਸ ਕਰਦੇ ਹਾਂ। ਅਤੇ ਤੁਹਾਡਾ ਇਸ ਤਰ੍ਹਾਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਤੁਹਾਨੂੰ ਜਿਹੜਾ ਕਾਰਡ ਹੈ ਉਹ ਮਿਲ ਜਾਵੇਗਾ। ਅਤੇ ਅਗਰ ਸਲਿੱਪ ਦੀ ਗੱਲ ਕਰੀਏ, ਤੁਹਾਨੂੰ ਸਲਿੱਪ ਦੇ ਬਾਰੇ ਦੱਸਦੇ ਹਾਂ। ਉਸ ਪਰਸਨ ਦੇ ਦੁਆਰਾ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਸਲਿੱਪ ਦਿੱਤਾ ਜਾਵੇਗਾ ਪ੍ਰਿੰਟ ਆਊਟ ਕੱਢ ਕੇ। ਇਸ ਦੇ ਉੱਤੇ ਮੈਂਸ਼ਨ ਹੋਵੇਗਾ ਜਿੰਨੇ ਤੁਹਾਡੇ ਮੈਂਬਰ ਦੀ ਡਿਟੇਲ ਹੈਗੀ, ਉਹ ਮੈਂਸ਼ਨ ਹੋਵੇਗੀ, ਅਲੱਗ-ਅਲੱਗ I D ਹੋਏਗੀ ਉਹਨਾਂ ਦੀ। ਅਤੇ ਤੁਹਾਨੂੰ ਨੈਕਸਟ ਸਟੈਪ ਹੈ ਜੋ ਇਹਦੇ 'ਤੇ ਐਡਰੈਸ ਵੀ ਦਿੱਤਾ ਜਾਵੇਗਾ ਉਸ ਸੀ ਐਸ ਸੀ ਸੈਂਟਰ ਦਾ, ਅਤੇ ਤੁਹਾਨੂੰ ਉਸ ਸੀ ਐਸ ਸੀ ਸੈਂਟਰ ਨੂੰ ਵਿਜਿਟ ਕਰਨਾ ਹੋਵੇਗਾ।
ਅਤੇ ਉੱਥੇ ਤੁਹਾਨੂੰ ਇਹ ਸਲਿੱਪ ਦਿਖਾਉਣੀ ਹੋਏਗੀ ਅਤੇ ਆਪਣੇ ਜੋ ਪ੍ਰੂਫ ਹੈ ਨਾਲ ਲੈ ਕੇ ਜਾਣਾ ਹੋਏਗਾ, ਜਿਸ ਤਰ੍ਹਾਂ ਆਧਾਰ ਕਾਰਡ ਅਤੇ ਵੋਟਰ ਕਾਰਡ ਹਰ ਪਰਸਨ ਦੇ, ਅਤੇ ਤੁਹਾਡਾ ਜੋ ਕਾਰਡ ਹੈ ਇਸ ਤਰ੍ਹਾਂ ਉਹਨਾਂ ਵੱਲੋਂ ਅਪਲਾਈ ਕਰ ਦਿੱਤਾ ਜਾਵੇਗਾ। ਸਾਈਟ ਦੇ ਅਕੋਰਡਿੰਗ ਦੋ ਤਿੰਨ ਵੀਕ ਦਾ ਜੋ ਟਾਈਮ ਦਿੱਤਾ ਹੋਇਆ ਹੈ ਕਿ ਤੁਹਾਡਾ ਜੋ ਕਾਰਡ ਹੈ ਦੋ ਤਿੰਨ ਵੀਕ ਦੇ ਵਿੱਚ ਬਣ ਜਾਵੇਗਾ। ਅਤੇ ਜਿਨ੍ਹਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਦੇ ਅਪਲਾਈ ਹੋਏ ਹਨ ਕਾਰਡ, ਉਹਨਾਂ ਦੇ ਅਸੀਂ ਵਿਊ ਲੈ ਕੇ ਤੁਹਾਨੂੰ ਨੈਕਸਟ ਵੀਡੀਓ ਦੱਸ ਦਿਆਂਗੇ ਕਿ ਇਹ ਕਾਰਡ ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੂੰ ਰਿਸੀਵ ਹੋ ਗਿਆ। ਅਗਰ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਜੋ ਇਸ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਲਾਈਕ ਕਰਨਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਲੈਣਾ। ਆਪਣਾ ਕੀਮਤੀ ਟਾਈਮ ਦੇਣ ਲਈ ਧੰਨਵਾਦ।